ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਨਰਮ ਜਿਹੇ ਬੰਦੇ ਆ ਬਾਈ ਧੰਨਾ ਤੇ ਰਛਪਾਲ, ਵਪਾਰ ਦਾ ਕੰਮ ਕਰਦੇ ਆ, ਪਰ ਮੁੱਲ ਸਾਰਿਆਂ ਨਾਲੋਂ ਜਾਇਜ਼ ਹੁੰਦੇ ਆ, ਤੁਸੀਂ ਸਾਰੇ ਹੀ ਜਾਣਦੇ ਆ। ਆ ਸਾਰੀਆਂ ਹੀ ਗਾਵਾਂ ਵਹਿੜਾਂ ਸੇਲ ਆ, ਦੋ ਗੱਭਣਾਂ, ਤਿੰਨ ਸੂਈਆਂ ਵਾ, ਨਿੱਕੇ ਨਿੱਕੇ ਭਾਅ ਹੋਣਗੇ। ਜੇ ਆਹ ਵਹਿੜਾਂ ਨਾ ਲਈਆਂ ਗਈਆਂ ਇਦੂ ਘੱਟ ਮੁੱਲ 'ਚ ਤਾਂ ਫਿਰ ਕਿਸੇ ਘਰੋਂ ਵਹਿੜਾਂ ਮਿਲਣੀਆਂ ਵੀ ਨਹੀਂ। ਤਿੰਨ ਸੂਈਆਂ ਸਵਾਈਆਂ, ਦੋ ਗੱਭਣਾਂ। ਇਨਫੋਰਮੇਸ਼ਨ ਲੈ ਦੇਣਾ, ਗੱਲਾਂ ਬਾਤਾਂ ਬਾਈ ਨਾਲ ਕਰ ਲੈਂਦੇ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਹੋਰ ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਂ ਰਛਪਾਲ ਸਿੰਘ, ਪਿੰਡ ਭਿੰਡਰ ਕਲਾਂ, ਜ਼ਿਲ੍ਹਾ ਮੋਗਾ, ਤਹਿਸੀਲ ਧਰਮਕੋਟ।
ਫੋਨ ਨੰਬਰ ਦੱਸ।
ਚੁਰਾਨਵੇਂ ਛੇ ਚਾਲੀ ਅਠਾਈ ਤਿੰਨ ਛਪੰਜਾ ਜੀ।
ਕਿਹੜੇ ਪਾਸੋਂ ਲੱਗੀ ਹੈ?
ਇਧਰੋਂ ਮਰਜ਼ੀ ਲੱਗ ਜਾਓ ਜੀ, ਇਧਰੋਂ ਲੱਗ ਜਾਂਦੇ।
ਦੱਸੀ। ਹੂੰ, ਇਹਦਾ ਕਿੰਨਵਾਂ ਸੂਆ ਬਾਈ?
ਪਹਿਲਾ ਸੂਆ ਵੱਛੀ ਸੂਈ ਹੈ ਜੀ, ਅੱਜ ਤੀਜਾ ਦਿਨ, ਵੱਛਾ ਮਗਰ ਹੈ।
ਠੀਕ ਹੈ। ਕਿੰਨਾ ਕੁ ਦੁੱਧ ਪਿਆ ਜੂ?
ਜੇ ਹਿਸਾਬ ਨਾਲ ਵੱਛੀ ਹੈ ਵੀਰੇ ਚੌਦਾਂ ਪੰਦਰਾਂ ਕਿਲੋ ਚਾਹੀਦਾ, ਅੱਠ ਨੌ ਕਿਲੋ ਬੋਲਾ ਹੋਊਗਾ।
ਹੂੰ, ਜਾਇਜ਼ ਜਿਹਾ ਮੁੱਲ।
ਤੇ ਪੰਤਾਲੀ ਹਜ਼ਾਰ ਦੀ ਨੈਟ ਦੇਣੀ ਆਪਾਂ।
ਪੰਤਾਲੀ ਹਜ਼ਾਰ ਦੀ ਬਾਈ ਕਹਿੰਦਾ ਨੈਟ ਦੇਣੀ ਆ। ਪਹਿਲੇ ਸੂਏ ਸੂਈ ਆ, ਪਰਸੋਂ ਦੀ ਸੂਈ ਆ, ਮਗਰ ਵੱਛਾ, ਚੌਦਾਂ ਪੰਦਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ, ਅੱਠ ਨੌ ਕਿਲੋ ਬੌਲਾ ਹੀ ਆ ਬਾਈ ਕਹਿੰਦਾ। ਪੰਤਾਲੀ ਹਜ਼ਾਰ ਦੀ ਦੇ ਦੇਣੀ ਆ, ਪਹਿਲੇ ਸੂਏ ਸੂਈ ਆ। ਜੇ ਕਿਸੇ ਛੋਟੇ ਪਰਿਵਾਰ ਨੇ ਦੁੱਧ ਪੀਣ ਨੂੰ ਲੈਣੀ ਆ, ਚੌਦਾਂ ਪੰਦਰਾਂ ਕਿਲੋ ਦੁੱਧ ਪਿਆ ਜੂ।
ਬਾਕੀ ਥਣ ਥੁਣ ਬਹੁਤ ਵਧੀਆ ਲੱਗਾ,
ਗੁਲਾਬੀ ਥਣ, ਹੱਥ ਦੀ ਚਵਾਈ ਵਾਲਾ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਬਾਕੀ ਰੋਕ ਕੇ ਨੇੜ ਤੋਂ ਚੈੱਕ ਕਰਾ ਦੇਣਾ। ਅੱਠ ਨੌ ਕਿਲੋ ਬੌਲੀ ਆ, ਥਣ ਸੋਹਣੇ ਹੱਥ ਦੀ ਚਵਾਈ ਵਾਲੇ ਆ, ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ। ਜੇ ਕੋਈ ਭੈਣ ਭਰਾ ਪਹਿਲਣ ਸੂਈ ਸਵਾਈ ਵਹਿੜ ਲੈਣ ਦਾ ਚਾਹਵਾਨ ਹੋਵੇ, ਠੰਡੀ ਸੀਲ ਪੂਰੀ ਆ।
ਬਾਕੀ ਠੰਡੀ ਸੀਲ ਆ, ਕੋਈ ਐ ਲੱਤ ਖਾਣ ਵਾਲੀ ਨਹੀਂ ਹੈ। ਬਾਕੀ ਥਣ ਥੁਣ ਬਹੁਤ ਵਧੀਆ ਲੱਗੇ ਆ।
ਹੂੰ, ਬਾਕੀ ਦੁੱਧ ਅੱਗੇ ਤੁਹਾਡੀ ਸੇਵਾ ਦਾ ਹੋ ਸ ਹਾਂ,
ਕੈਮਰੇ ਤੋਂ ਡਰਦੀ ਨਾ ਇੰਨਾ, ਜਿਵੇਂ ਮਰਜੀ ਉਹ ਭੁੱਖ ਲਾਈ ਚੱਲ, ਕੋਈ ਵਾਸਤਾ ਹੀ ਨਹੀਂਗਾ।
ਜੇ ਕੋਈ ਵੱਧ ਦਾਣਾ ਦਾ ਪਾ ਪਾਲੂ ਤਾਂ ਹੋ ਸਕਦਾ ਵੱਧ ਪਿਆ ਜੇ, ਚੌਦਾਂ ਪੰਦਰਾਂ ਦਾ ਇੱਥੇ ਆਰਾਮ ਨਾਲ ਪਿਆ ਜੂ।
ਬਾਕੀ ਠੰਡੀ ਠੁੰਡੀ ਹੈ, ਜਿਵੇਂ ਮਰਜੀ ਕੋਈ ਕੋਈ ਹੱਥ ਲਾਈ ਜਾ, ਕੋਈ ਐ ਨਹੀਂਗਾ।
ਸੀਲ ਸਾਊ ਫੁੱਲ ਆ, ਜਿਹੜੇ ਪਾਸੇ ਦੀ ਮਰਜ਼ੀ ਬਹਿ ਕੇ ਚਵਾਈ ਕਰ ਲਓ। ਜਰਸੀ ਬਾਈ,
ਇਹ ਪਲੂਣ ਵੱਛੀ ਸੂਣੀ ਹੈ ਜੀ, ਬਸ ਲੈ ਜੂ ਪੰਜ ਚਾਰ ਦਿਨ ਲਈ, ਹਫ਼ਤਾ ਹੀ ਮੰਨ ਕੇ ਚੱਲੇ ਯਾਰ ਵੀਰੇ।
ਠੀਕ ਹੈ। ਕਿੰਨਾ ਕੁ ਦੁੱਧ ਪਿਆ ਜੂ?
ਜੈ ਹਿਸਾਬ ਨਾਲ ਕੱਦ ਨਾਰਮਲ ਆ, ਐਵੇਂ ਅਗਲਾ ਕਬੱਡੀ ਨਾ ਸਮਝ ਲਵੇ ਕਿ ਨਹੀਂ।
ਹੂੰ,
ਬਾਰਾਂ ਕੁ ਕਿਲੋ ਪਿਆਊਗੀ, ਐਵੇਂ ਝੂਠ ਝਾਠ ਆਪਾਂ ਨੂੰ ਨਹੀਂ ਆਉਂਦਾ।
ਵੀਹ ਕਿਲੋ ਨਹੀਂ ਦਿੰਦੀ?
ਨਾ ਨਾ, ਵੀਹ ਵੀਹ ਕਿਲੋ ਕਿਲੋ ਵਾਲੀ ਆਪਣੇ ਕੋਲ ਕੋਈ ਵੀ ਨਹੀਂ, ਵੀਹ ਕਿਲੋ ਵਾਲੀ ਐਵੇਂ ਆਪਾਂ ਝੂਠ ਸਪਾਣ ਛੱਡੀ ਜਾਈਏ ਵੀਰੇ।
ਤੇ ਕਈ ਤਾਂ ਐਡੀ ਕੁ ਗੱਭਣ ਨੂੰ ਹੀ ਵੀਹ ਕਿਲੋ ਕਹਿੰਦੇ ਬਾਈ ਦਿਓ।
ਨਹੀਂ ਨਹੀਂ, ਇਹਨੇ ਦਸ ਬਾਰਾਂ ਕਿਲੋ ਹੀ ਦੇਣਾ ਯਾਰ, ਆਪਾਂ ਝੂਠ ਝਾੜ ਮਾਰ ਕੇ ਪਹੂ ਨਹੀਂ ਵੇਚਦੇ।
ਜਾਇਜ਼ ਜਿਹਾ ਮੁੱਲ।
ਇਹ ਚਾਲੀ ਹਜ਼ਾਰ ਦੀ ਦੇ ਦੇਣੀ।
ਦੋਸਤੋ ਇਹ ਗੱਲ ਤਾਂ ਸਹੀ ਆ ਬਾਈ, ਐਂ ਝੂਠ ਝਾੜ ਨਹੀਂ ਮਾਰਦਾ। ਕਈ ਤਾਂ ਨਿੱਕੀ ਜਿਹੀ ਵਹਿੜ ਹੁੰਦੀ ਆ, ਗੱਭਣ ਹੁੰਦੀ ਆ, ਜੇ ਸੂਈ ਸਵਾਈ ਹੋਵੇ ਫੇਰ ਤਾਂ ਅਗਲਾ ਚੋ ਕੇ ਲੈ ਜਾਊਗਾ, ਫੇਰ ਅਗਲੇ ਨੇ ਕਹਿਣਾ ਵੀ ਨਹੀਂ। ਨਿੱਕੀ ਜਿਹੀ ਵਹਿੜ ਗੱਭਣ ਹੁੰਦੀ ਆ, ਅਗਲਾ ਵੀਹ ਕਿਲੋ ਕਹਿ ਦਿੰਦਾ, ਪਰ ਬਾਈ ਕਹਿੰਦਾ ਆਪਣੇ ਤਾਂ ਕੋਈ ਵੀ ਵੀਹ ਕਿਲੋ ਵਾਲੀ ਹੈ ਨੀ ਗੀ।
ਬਾਕੀ ਕੁਆਲਿਟੀ ਦੇਖ ਲੈ ਕਿੰਨੀ ਹੈ ਪੂਰੀ ਐ, ਨਿੱਕਾ ਜਿਹਾ ਕੰਨ ਆ, ਟੋਆ ਟਾਇਆ ਕਿ ਨਹੀਂ, ਐ ਨਹੀਂ ਵੀ ਜੁੱਤੀ ਹੰਬੀ ਵੀ ਨਹੀਂ ਦੀ ਪੂਰਾ ਯਾਰ, ਪਰ ਕੱਦ ਦਰਮਿਆਨਾ ਮੁੜ ਕੇ ਅਗਲਾ ਕਵੇ
ਜਰਸੀ ਬਰੀਡ ਹੈ। ਹੂੰ, ਸੋਹਣੇ ਮੂੰਹ ਮੱਥੇ ਦੀ ਆ। ਹਾਂ, ਹਾਂ, ਹਾਈਟ ਦਰਮਿਆਨੀ ਆ। ਦਸ ਬਾਰਾਂ ਕਿਲੋ ਬਾਈ ਕਹਿੰਦਾ ਇੰਨਾ ਕੁ ਦੁੱਧ ਦਿੰਦੀਆਂ ਹੁੰਦੀਆਂ, ਇੰਨਾ ਇਹਨੇ ਦੇ ਦੇਣਾ। ਆਪਾਂ ਬਾਈ ਕਹਿੰਦਾ ਐਵੇਂ ਵੱਧ ਕਹੀ ਜਾਈਏ। ਚਾਰਾਂ ਪੰਜਾਂ ਦਿਨਾਂ ਦੇ ਅੰਦਰ ਬਾਹਰ ਇਹ ਸੂਪ। ਮੁੱਲ ਇਹਦਾ ਬਾਈ ਕਿੰਨਾ? ਚਾਲੀ ਹਜ਼ਾਰ।
ਚਾਲੀ ਹਜ਼ਾਰ ਆਈ।
ਚਾਲੀ ਹਜ਼ਾਰ ਦੀ ਦੇ ਦੇਣੀ ਆ। ਜੇ ਕੋਈ ਜੋੜਾ ਲੈ ਲੂ, ਛੋੜ ਛਾਪਾ ਮਾਨਤਾਨ ਹੋ ਜੂ।
ਹਜੇ ਉਹ ਢਿੱਲ ਢੁੱਲ ਪਈ ਆ ਇਹਦੇ ਲੈ।
ਹਾਂ, ਆਹ ਸਾਰੀਆਂ ਵਲ ਢਿੱਲਾਂ ਕੱਢ ਕੇ ਸੂਣਾ ਇਹਨੇ। ਚਾਰਾਂ ਪੰਜਾਂ ਦਿਨਾਂ ਤਾਈਂ ਸਾਰੀ ਵਲ ਢਿੱਲ ਕੱਢ ਕੇ ਸੂਹ ਕਰਮ ਵਾਲੀ। ਅੱਗੇ ਆ ਜਾਈਏ ਬਾਈ ਤਿੰਨ ਨੰਬਰ ਤੇ।
ਇਹ ਦੂਜਾ ਸੂਆ ਸੂਣੀ ਹੈ ਜੀ, ਇੱਕ ਹਫ਼ਤਾ ਲੈ ਜੂ ਜੀ ਇਹ ਵੀ।
ਹਫਤਾ ਕਿੰਨਾ ਕੁ ਦੁੱਧ ਪਿਆ ਜੀ ਬਾਈ?
ਹਾਂਜੀ, ਪਹਿਲਾਂ ਮਾਲਕਾਂ ਨੇ ਦੱਸਿਆ ਜੀ ਤੇਰਾਂ ਚੌਦਾਂ ਕਿਲੋ ਚੋਇਆ, ਤੇ ਬਾਕੀ ਜੀ ਅਗਲਾ ਆਪਦੀ ਸਮਝ ਨਾਲ ਦੇਖ ਲੈ ਵੀ ਕਿੰਨਾ ਚੋਜੂ।
ਜਾਇਜ਼ ਜਿਹਾ ਮੁੱਲ।
ਇਹ ਆਪਾਂ ਮੰਗਣ ਨੂੰ ਜਿੰਨਾ ਮਰਜ਼ੀ ਮੰਗ ਲਏ, ਪੰਜਾਹ ਹਜ਼ਾਰ ਦੀ ਵੱਛੀ ਦੇ ਦਾਂ।
ਲਓ ਜੀ, ਪਹਿਲਾਂ ਨੇ ਤੇਰਾਂ ਚੌਦਾਂ ਦਿੱਤਾ ਬਾਈ, ਪਹਿਲਾਂ ਨੇ ਤੇਰਾਂ ਚੌਦਾਂ ਕਿਲੋ ਦੁੱਧ ਦਿੱਤਾ।
ਹਾਂਜੀ,
ਹਫਤੇ ਦੇ ਅੰਦਰ ਬਾਹਰ ਬਾਈ ਕਹਿੰਦਾ ਸੂ ਪਊਗੀ। ਮੰਗਣ ਨੂੰ ਜਿੰਨੇ ਮਰਜ਼ੀ ਮੰਗ ਲਈਏ, ਪੰਜਾਹ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ। ਬਾਕੀ ਹੁਣ ਅੱਗੇ ਵੇਖ ਲੈ ਬਾਈ ਕਹਿੰਦਾ ਕਿੰਨਾ ਦੁੱਧ ਦਿੰਦੀ ਆ, ਪਰ ਹੈ ਗੋਲੇ ਵਰਗੀ ਵੱਛੀ ਆ।
ਚੰਗੀ ਹੈ ਵੱਛੀ।
ਹਾਂ, ਕ੍ਰੋਸ ਅੰਗ ਆ, ਮੱਝਾਂ ਵਰਗਾ ਦੁੱਧ ਹੋਊ, ਰਾਜੀ ਰੂਜੀ ਫੁੱਲ ਆ। ਵਲ ਢਿੱਲਾਂ ਬਹੁਤ ਪਈਆਂ, ਥਣ ਵੀ ਸੋਹਣੇ ਆ, ਆਦੀ ਚਵਾਈ ਵਾਲੇ ਥਣ। ਦੂਜਾ ਸੂਆ, ਚੰਗੀ ਭਾਰੀ ਵਜਨ ਵਾਲੀ ਵੱਛੀ। ਇਹ ਗੱਲੋਂ ਬਾਈ ਹੁਣਾਂ ਦੀ ਖਾਸੀਅਤ ਆ, ਸਿਫਤ ਕਹਿ ਲਈਏ, ਕੋਈ ਅਤਕਥਨੀ ਨਹੀਂ ਹੋਵੇਗੀ। ਜਿਵੇਂ ਜਾਨਵਰ ਆ ਗਏ, ਜਿਹੜੇ ਰੱਸੇ 'ਚ ਆ ਗਏ, ਤੇ ਉਵੇਂ ਵੀਡੀਓ ਪਾਉਣ ਦਾ ਕੋਈ ਹਾਰ ਸ਼ਿੰਗਾਰ ਆਪਦੇ ਕੋਲੋਂ ਨਹੀਂ ਬਾਹਲਾ ਲਾਉਂਦਾ ਕਿ ਨਵਾ ਨਵੂ ਕੇ ਸ਼ੈਂਪੂ ਮਾਰ ਕੇ ਐਨ ਚਮਕਾਈਆਂ ਹੋਣ ਵਹਿੜਾਂ। ਉਹ ਫਿਰ ਤੁਹਾਨੂੰ ਵੀ ਪਤਾ ਜਿਹੜੇ ਉਵੇਂ ਕਰਦੇ ਹੋ ਨਫਾ ਵੀ ਵੱਡਾ ਲੈਂਦੇ ਆ।
ਅਜੇ ਢੱਲ ਦੇ ਲੈ ਇੰਨੀ ਪਈ ਹੈ ਜੀ ਢੱਲ।
ਹੂੰ ਤੇ ਨਵਾ ਨਵੂ ਤੁਸੀਂ ਆਪ ਹੀ ਲਿਓ ਆਪਦੀਆਂ ਜਾ ਕੇ, ਤੇ ਜਿਹੜੇ ਸ਼ੈਂਪੂ ਸ਼ੈਂਪੂ ਮਾਰਦੇ ਉਹਨਾਂ ਦਾ ਨਫੇ ਵੀ ਵੱਡੇ ਆ, ਦਸ ਦਸ ਪੰਦਰਾਂ ਪੰਦਰਾਂ ਹਜ਼ਾਰ ਨਫਾ ਲੈਂਦੇ ਆ ਉਹ। ਤੇ ਦਸ ਪੰਦਰਾਂ ਹਜ਼ਾਰ 'ਚ ਸ਼ੈਂਪੂ ਪੈ ਜਾਂਦਾ, ਸ਼ੈਂਪੂ ਦੀ ਪੁੜੀ ਇੱਕ ਰੁਪਈਏ ਦੀ ਆਉਂਦੀ ਆ, ਤੇ ਤਿੰਨ ਚਾਰ ਪੁੜੀਆਂ ਲੈ ਕੇ ਆਪ ਹੀ ਨਵਾ ਲਿਓ ਘਰੇ, ਅੱਧਾ ਘੰਟਾ ਲਾ ਲਿਓ ਤੇ ਚਮਕ ਇਹਨਾਂ ਨੇ ਆਉਣਾ ਹੀ ਆ। ਅੱਗੇ ਆ ਜਾਈਏ ਬਾਈ।
ਇਹ ਤੀਜਾ ਸੂਆ ਸੂਈ ਹੈ ਜੀ, ਪੰਦਰਾਂ ਵੀਹ ਦਿਨਾਂ ਦੀ ਸੂਈ, ਉਹ ਮਗਰ ਵੱਛੀ ਉਹ ਸਾਹਮਣੇ ਖੜੀ।
ਠੀਕ ਹੈ ਜੀ।
ਨੌ ਤੋਂ ਦਸ ਕਿਲੋ ਦੁੱਧ ਹੋਊ, ਨੌ ਕਿਲੋ ਹੀ ਮੰਨ ਕੇ ਆਈਏ ਕੋਈ ਵੀ ਬੰਦਾ।
ਕਿੰਨੇ ਦੀ? ਜੈ ਜਮਲ ਨਿੱਕਾ ਜਿਹਾ ਭਾ।
ਮੈਂ ਨੈਟ ਹੀ ਹੈ ਯਾਰ, ਪੈਂਤੀ ਹਜ਼ਾਰ ਦੀ ਦੇ ਦੇਣੀ ਅੱਜ।
ਲਓ ਜੀ, ਨੌ ਦਸ ਕਿਲੋ ਦੁੱਧ, ਨੌ ਹੀ ਮੰਨ ਕੇ ਆ ਜਾਓ, ਕੰਡੇ ਤੇ ਜੋਖ ਲਿਓ, ਮਗਰੇ ਦੇ ਵੱਛੀ ਆ। ਮੁੱਲ ਕਿਹੜਾ ਕੀਤਾ ਤੋਕੜ ਵਾਲਾ, ਪੈਂਤੀ ਹਜ਼ਾਰ ਦੀ ਦੇ ਦੇਣੀ ਆ। ਨੌ ਨੌ ਦਸ ਦਸ ਕਿਲੋ ਦੁੱਧ ਵਾਲੀਆਂ ਤੋਕੜਾਂ ਬਿਨਾਂ ਬੱਚੇ ਵਾਲੀਆਂ ਤੀਹ ਤੀਹ ਹਜ਼ਾਰ ਦੀਆਂ ਵਿਕੀ ਜਾਂਦੀਆਂ। ਆਹ ਵੇਖੋ, ਦੱਸਦਾ ਨਾ ਕਿ ਉਹਦਾ ਬੱਚਾ ਰੰਭੀ ਆ ਵੱਛੀ ਜਦੋਂ ਵਹਿੜ ਤੋੜੀ, ਨੌ ਦਸ ਕਿਲੋ ਹੈਗਾ, ਪੈਂਤੀ ਹਜ਼ਾਰ ਦੀ ਦੇ ਦੇਣੀ ਆ ਇਹ। ਕੱਦ ਕਾਠ ਚੰਗਾ, ਮੋਟਾ ਮੋਟਾ ਥਾਣ, ਦੁੱਧ ਇਹਦਾ ਵੀ ਚੰਗਾ ਹੋਊਗਾ, ਕਿਉਂਕਿ ਕੋਈ ਜਾਤ ਵਾਲੀ ਵਹਿੜ ਨਹੀਂ, ਗਰਮੀ ਰਹਿਤ ਜਾਨਵਰ ਆ ਸਾਰੇ ਹੀ।
ਇਹ ਕਿਲੋ ਕਰ ਜੂਗੀ ਜਿਸ ਹਿਸਾਬ ਨਾਲ ਇਹ ਆਈ ਆਪਣੇ ਕੋਲੇ।
ਮਗਰ ਵੱਛੀ ਆ। ਠੀਕ ਹੈ ਬਾਈ,
ਹਾਂ ਜੀ, ਆਈ ਆਪਣੇ ਕੋਲ ਉਸ ਹਿਸਾਬ ਨਾਲ ਹੁੰਦੀ। ਬਾਕੀ ਉਵੇਂ ਠੰਡੀ ਠੁੰਡੀ ਹੈ, ਕੋਈ ਐ ਨਹੀਂ ਕਿ ਵੀ ਲੱਤ ਛੱਡ ਵਾਲੀ ਨਹੀਂ, ਜਿਵੇਂ ਮਰਜ਼ੀ ਐ ਹੱਥ ਚਲਾਈ ਜਾਈਏ ਲੈ, ਕੈਮਰੇ ਤੋਂ ਡਰਦੀ ਹੈ ਉਹ।
ਬਾਰਾਂ ਕਿਲੋ ਬਾਈ ਦਸ ਦਾ ਦੁੱਧ ਪਿਆ ਜੂ। ਠੀਕ ਹੈ, ਬਾਰਾਂ ਕਿਲੋ ਦੁੱਧ ਪਿਆ ਜੂ। ਮਾੜਾ ਮੋਟ ਕੈਮਰੇ ਕਰਕੇ ਤਾਂ ਕਈ ਵਾਰ ਜਾਨਵਰ ਕਰ ਜਾਂਦਾ, ਪਰ ਉਦਾਂ ਸੀਲ ਸਾਊ ਆ।
ਨਹੀਂ ਨਹੀਂ, ਜਿਵੇਂ ਮਰਜ਼ੀ ਕੋਈ ਹੱਥ ਲਾਈ ਜਾਵੇ ਲੈ, ਐ ਨਹੀਂ।
ਹੂੰ, ਪੈਂਤੀ ਦੀ ਦੇ ਦੇਣੀ ਆ, ਬਾਰਾਂ ਕਿਲੋ ਦੁੱਧ ਪਿਆ ਜੂ, ਕੱਦ 'ਚ ਪੂਰੀ ਆ। ਅੱਗੇ ਆ ਜਾਈਏ ਲਾਲ ਸਾਹੀਵਾਲ।
ਇਹ ਦੂਜਾ ਸੂਆ ਸੂਈ ਆ, ਹੋ ਗਏ ਪੰਦਰਾਂ ਕੁ ਦਿਨ ਆ ਬੱਚਾ ਬੈਠਾ ਲਾ ਦੇ।
ਹੂੰ, ਠੀਕ ਹੈ।
ਇਹਦੇ ਥੱਲੇ ਹੋਊਗਾ ਵੀਰੇ ਸੱਤ ਤੋਂ ਅੱਠ ਕਿਲੋ ਦੁੱਧ।
ਕਿੰਨੇ ਦੀ?
ਇਹ ਯਾਰ ਮੰਗਣ ਨੂੰ ਜਿੰਨੀ ਮਰਜ਼ੀ ਮੰਗ ਲਾ ਵੀਰਾਂ, ਵੀਰ ਭਕਾਈ ਨਾ ਕੋਈ ਕਰਾਵੇ, ਤੇਤੀ ਹਜ਼ਾਰ ਦੀ ਦੇ ਦੇਣੀ।
ਤੇਤੀ ਹਜ਼ਾਰ ਦੀ ਦੇ ਦੇਣੀ ਆ। ਪੰਦਰਾਂ ਕੁ ਦਿਨਾਂ ਦਾ ਸੂਆ, ਮਗਰੇ ਦੇ ਵੱਛਾ,
ਬੱਚਾ ਜੀ ਆ ਬੈਠਾ।
ਸੱਤ ਤੋਂ ਅੱਠ ਕਿਲੋ ਦੁੱਧ ਹੈ, ਤੇਤੀ ਹਜ਼ਾਰ ਦੀ ਦੇ ਦੇਣੀ ਆ। ਤੀਹ ਤੇ ਤਿੰਨ, ਤੇਤੀ ਹਜ਼ਾਰ ਮੁੱਲ। ਕੋਈ ਸੂਈ ਨੂੰ ਬਾਹਲਾ ਟਾਈਮ ਨਹੀਂ ਹੋਇਆ, ਜੇ ਕੋਈ ਦਾਣਾ ਦੂਣਾ।
ਬਾਕੀ ਉਵੇਂ ਨਹੀਂ ਕਿ ਕੋਈ ਲੱਤ ਛੱਡ ਵਾਲੀ ਨਹੀਂ, ਜਿਵੇਂ ਆ ਰੱਸਾ ਛੱਡਦਾ, ਜਿਵੇਂ ਮਰਜ਼ੀ ਯਾਰ ਹੱਥ ਮਰੀ ਜਾਵੇ।
ਠੀਕ ਹੈ।
ਸਾਹੀਵਾਲ ਤੋਂ ਨੇ ਹੱਥ ਨਹੀਂ ਲਾਉਣ ਦਿੰਦੇ ਹੁੰਦੇ। ਲੈ ਇਹ ਤਾਂ ਜਿਵੇਂ ਮਰਜ਼ੀ ਯਾਰ ਵੀਰੇ, ਕੋਈ ਗੱਲ ਹੀ ਨਹੀਂ।
ਹਾਂ, ਸਾਹੀਵਾਲ ਦਾ ਗੁੱਟਾਂ ਦੇ ਮਾਰਦੀਆਂ ਹੁੰਦੀਆਂ, ਜਿਵੇਂ ਮਰਜ਼ੀ ਬਹਿ ਜੇ ਅਗਲਾ।
ਲੈ ਦੇਖ ਲੈ, ਕੋਈ ਐ ਨਹੀਂ ਕਿ ਵੀ ਲੱਤ ਛੱਡ ਚੜਾ ਜੂਗੀ।
ਹੂੰ, ਸਹੀ ਹੈ।
ਦੁੱਧ ਪਾਏ ਦਾ ਵੀਰੇ, ਐਵੇਂ ਆਪਾਂ ਕਹੀ ਜਾਈਏ ਕਿ ਨਹੀਂ।
ਹਾਂ, ਦੁੱਧ
ਇਹ ਤਾਂ ਆਪਣਾ ਲੱਤ ਚੱਕਦਾ ਵੀਰੇ, ਇਹੋ ਜਿਹੀ ਨਹੀਂ ਗੱਲ ਕੋਈ। ਲੈ ਲੈ ਲੈ, ਐ ਨਾ ਵੀ ਤੇਰੇ ਲੱਤ ਮਾਰ ਜੂਗੀ।
ਲੈ ਨਹੀਂ, ਠੀਕ ਹੈ, ਪੂਰੀ ਸੀਲ ਆ। ਹੂੰ, ਦੁੱਧ ਜੇ ਅੱਗੇ ਦਾਣਾ ਦਾ ਆਪਾਂ ਪਾ ਲਓਗੇ, ਫੀਡ ਪਾ ਲਓਗੇ।
ਹਾਂ, ਦਸ ਕਿਲੋ ਕਰ ਜੂ ਵੀਰੇ, ਐਵੇਂ ਝੂਠ ਚਾਟ ਆਪਾਂ ਮਾਰ ਕੇ ਪਹੂ ਨਹੀਂ ਵੇਚਿਆ ਕਿਤੇ। ਤੇ ਆਪਾਂ ਜਿੰਨੀ ਕੁ ਗੱਲ ਹੁੰਦੀ ਆਪਾਂ
ਹੂੰ, ਉਹ ਤਾਂ ਵਪਾਰੀ ਬਹੁਤ ਝੂਠ ਮਾਰਦੇ, ਤੂੰ ਕਾਹਤੋਂ ਨਹੀਂ ਮਾਰਦਾ?
ਵੀਰ ਜੀ ਰੱਬ ਨੂੰ ਜਾਨ ਦੇਣੀ ਆ।
ਹਾਂ, ਇਹ ਤਾਂ ਗੱਲ ਹੈਗੀ। ਹੂੰ
ਹਾਂ, ਤੇ ਜਿੰਨਾ ਕਹੇਗਾ ਆਪਾਂ ਨੂੰ ਨੌਲੇਜ ਉਨੀ ਕੁ ਦੱਸ ਦਿੰਨੇ ਆ, ਉਦੋਂ ਵੱਧ ਆਪਾਂ ਤੋਂ ਵੀਰੇ ਨਹੀਂ ਆਉਂਦਾ ਵਾ।
ਹੂੰ, ਹਾਂ, ਨਹੀਂ ਸਹੀ ਆ।
ਹਾਂ ਐਵੇਂ।
ਤੇਤੀ ਹਜ਼ਾਰ ਦੀ ਦੇ ਦੇਣੀ। ਵਧੀਆ ਗੱਲ ਕੀਤੀ ਬਾਈ, ਕਹਿੰਦਾ ਰੱਬ ਨੂੰ ਜਾਣ ਦੇਣੀ ਆ। ਠੀਕ ਹੈ, ਚਲੋ ਵਪਾਰ ਕਰਦਾ ਬਾਈ, ਸਾਰੇ ਭੈਣ ਭਰਾ ਹੀ ਕਰਦੇ ਵਪਾਰ, ਕੋਈ ਕਿਸੇ ਫੀਲਡ 'ਚ ਆ, ਕੋਈ ਕਿਸੇ ਫੀਲਡ 'ਚ ਆ। ਚਲੋ ਚਾਰ ਪੈਸੇ ਨਫਾ ਤਾਂ ਅਗਲੇ ਨੇ ਲੈਣਾ ਹੀ ਹੁੰਦਾ, ਪਰ ਜਾਇਜ਼ ਜਿਹਾ ਲੈਣਾ ਚਾਹੀਦਾ। ਕਈ ਭੈਣ ਭਰਾ ਝੂਠ ਦੁੱਧ ਦਾ ਵੀ ਝੂਠ ਮਾਰ ਦਿੰਦੇ ਆ, ਪਸ਼ੂ ਮਹਿੰਗਾ ਦਿੰਦੇ ਆ, ਉਹਨਾਂ ਦੁੱਧ ਹੁੰਦਾ ਨਹੀਂਗਾ, ਪਰ ਉਹ ਮਾੜੀ ਗੱਲ ਹੈ। ਇਹ ਤੇਤੀ ਹਜ਼ਾਰ ਦੀ ਦੇ ਦੇਣੀ ਆ, ਸੱਤ ਅੱਠ ਕਿਲੋ ਤਿਆਰ ਆ, ਦਸ ਕੁ ਕਿਲੋ ਬਾਈ ਦਸ ਦਾ ਪਿਆਜੂ, ਤੇਤੀ ਦੀ ਦੇ ਦੇਣੀ ਆ। ਸੀਲ ਇੰਨੀ ਆ, ਉਹ ਤੁਹਾਨੂੰ ਵਿਖਾ ਵੀ ਦਿੱਤੀ ਬਾਈ ਨੇ, ਲੇਵੇ ਤੇ ਵੀ ਹੱਥ ਮਾਰਿਆ, ਲੱਤ ਨਹੀਂ ਚੱਕੀ, ਇੱਕ ਲੱਤ ਵੀ ਚੱਕ ਕੇ ਵਿਖਾਤੀ ਆ, ਤਾਂ ਵੀ ਨਹੀਂ ਮਾਂ ਦੀ ਧੀ ਨੇ ਕੁਛ ਕਿਹਾ। ਆਹ ਦੇ ਦੇਣੀ ਆ ਪੈਂਤੀ ਹਜ਼ਾਰ ਦੀ, ਨੌ ਦਸ ਕਿਲੋ ਹੈਗਾ, ਬਾਰਾਂ ਕੁ ਕਿਲੋ ਪਿਆਜੂ, ਇਹ ਪੈਂਤੀ ਦੀ ਦੇ ਦੇਣੀ ਆ। ਇਹਦੇ ਮਗਰ ਵੱਛੀ ਆ, ਇਹਦੇ ਲਾਲ ਦੇ ਮਗਰ ਵੱਛਾ। ਬਿਲਕੁਲ ਛੋਟੇ ਭਾਅ ਦੀਆਂ ਪੰਜ ਵਹਿੜਾਂ, ਤਿੰਨ ਸੂਈਆਂ ਸਵਾਈਆਂ, ਦੋ ਗੱਭਣਾਂ। ਆਹ ਜੋੜਾ ਗੱਭਣਾਂ ਦਾ ਦੋ ਤੇ ਤਿੰਨ ਨੰਬਰ ਦਾ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਬਾਈ ਰਿਸ਼ਪਾਲ ਨੂੰ ਫੋਨ ਲਾ ਲਿਓ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।